ਸਰ, ਅੱਜ ਬਲੋਕ ਹਾਜੀਪੁਰ ਵਿੱਚ ਮਿਸ਼ਨ ਹੁਸ਼ਿਆਰਪੁਰ ਦੇ ਤਹਿਤ ਕੈਂਪ ਲਗਾਇਆ ਗਿਆ, ਕੀ ਕਰੋਗੇ?
ਦੇਖੋ ਜੀ, Rural Development and Panchayat Department ਦੇ ਵੱਲੋਂ ਇੱਕ ਐਸ I R D ਦੇ ਤਹਿਤ ਨਵੇਂ ਚੁਣੇ ਹੋਏ ਸਰਪੰਚਾਂ ਪੰਚੇਸ ਦੀ ਇੱਕ ਵਰਕਸ਼ਾਪ ਲੱਗ ਰਹੀ ਆ, ਜਿਸ ਦੇ ਵਿੱਚ ਪੰਚਾਇਤ ਡਿਪਾਰਟਮੈਂਟ ਨਵੇਂ ਪੰਚੇਸ ਸਰਪੰਚਸ ਨੂੰ ਉਹਨਾਂ ਦੇ ਅਧਿਕਾਰਾਂ ਤੋਂ, ਉਹਨਾਂ ਨੂੰ ਕੀਤੇ ਜਾਣ ਵਾਲੇ ਕੰਮਾਂ ਤੋਂ ਜਾਣੂ ਕਰਵਾਉਂਦਾ ਆ। ਇਹ ਜਿੰਨੇ ਹਾਜੀਪੁਰ ਬਲਾਕ ਦੇ ਹੈਗੇ ਆ ਅਹ ਪਿੰਡ ਪੈਂਦੇ ਸਾਰੇ, ਉਹ ਸਾਰਿਆਂ ਨੂੰ ਕਰਾਈ ਜਾਊਗੀ। ਕੁਛ ਦੀ ਹੋ ਗਈ ਆ, ਕੁਛ ਦੀ ਹੋਣੀ ਆ। ਉਸੇ ਦੇ ਤਹਿਤ ਮੈਂ ਤੇ ਅੱਜ ਐਸਐਚਓ ਸਾਹਿਬ, ਜਿਹੜਾ ਇੱਕ ਪੰਜਾਬ ਸਰਕਾਰ ਪੰਜਾਬ ਪੁਲਿਸ ਵੱਲੋਂ ਮਿਸ਼ਨ ਹੁਸ਼ਿਆਰ ਤੇ ਮਿਸ਼ਨ ਸੰਪਰਕ ਚੱਲ ਰਿਹਾ, ਉਹਦੇ ਤਹਿਤ ਅਸੀਂ ਵੀ ਸ਼ਮੂਲੀਅਤ ਕੀਤੀ ਆ ਬੀਡੀਓ ਸਾਹਿਬ ਦੇ ਕਹਿਣ ਤੇ ਤੇ ਅਸੀਂ ਵੀ ਜਿੰਨੇ ਅੱਜ ਹਾਜ਼ਰ ਸਰਪੰਚ ਪੰਚੇਜ ਆਏ ਆ, ਉਹਨਾਂ ਨੂੰ ਸਰਕਾਰ ਦੀ ਮੁਹਿੰਮ ਸੰਪਰਕ ਮਿਸ਼ਨ ਹੁਸ਼ਿਆਰ ਤੋਂ ਜਾਣੂ ਕਰਵਾਇਆ। ਉਸ ਦੇ ਤਹਿਤ ਜੋ ਜੋ ਵੀ ਸਾਡੇ ਕੋਲ ਜਾਣਕਾਰੀ ਸੀ, ਉਹਨਾਂ ਨੂੰ ਦਿੱਤੀ ਆ। ਉਹਨਾਂ ਵੱਲੋਂ ਕੀਤੇ ਜਾਣ ਵਾਲੇ ਕੰਮਾਂ ਤੋਂ ਜਾਣੂ ਕਰਾਇਆ। ਉਹਨਾਂ ਨੂੰ ਬੇਨਤੀ ਕੀਤੀ ਗਈ ਆ ਕਿ ਜੇ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਆ, ਉਹਦੇ ਬਾਰੇ ਵੀ ਸੂਚਨਾ ਦੇਣੀ, ਉਹ ਵੀ ਨੰਬਰ ਸ਼ੇਅਰ ਕੀਤੇ ਗਏ ਆ। ਜੇ ਕੋਈ ਬੰਦਾ ਬਿਮਾਰ ਆ ਜਾਂ ਨਸ਼ਾ ਕਰਦਾ ਆ, ਉਹਦੀ ਆਪਾਂ ਨਸ਼ਾ ਛਡਾਉਣ 'ਚ ਹੈਲਪ ਕਰਾਂਗੇ, ਉਹਦੇ ਬਾਰੇ ਵੀ ਉਹਨਾਂ ਨੂੰ ਦਿੱਤੀ ਗਈ ਆ। ਇਸ ਤੋਂ ਇਲਾਵਾ ਸਾਈਬਰ ਫਰਾਡ ਤੇ ਜਿਹੜੇ ਪਿੰਡਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗਣੇ, ਉਹ ਬੀਡੀਓ ਸਾਹਿਬ ਦੇ ਜ਼ਰੀਏ ਵੀ ਆਪਾਂ ਉਹਨਾਂ ਨੂੰ ਰਿਕੁਐਸਟ ਕੀਤੀ ਆ ਵੀ ਹਰ ਇੱਕ ਪਿੰਡ ਦੇ ਵਿੱਚ ਜਿੰਨੇ ਐਂਟਰੀ ਤੇ ਐਗਜ਼ਿਟ ਪੁਆਇੰਟ ਆ, ਸਾਰਿਆਂ ਤੇ ਪੰਚਾਇਤ ਜਿਹੜਾ ਉਪਰਾਲਾ ਕਰਕੇ, ਚਾਹੇ ਨਿੱਜੀ ਫੰਡ ਚੋਂ ਚਾਹੇ ਸਰਕਾਰੀ ਫੰਡ ਚੋਂ, ਕਿਸੇ ਤਰ੍ਹਾਂ ਵੀ ਸੀਸੀਟੀਵੀ ਕੈਮਰੇ ਜ਼ਰੂਰ ਲਗਾਏ।
ਸਰ, ਅੱਜ ਬਲੋਕ ਹਾਜੀਪੁਰ ਦੇ ਵਿੱਚ ਵੀਡੀਓ ਦਫ਼ਤਰ ਡੀਐਸਪੀ ਪਹੁੰਚੇਗੇ, ਕੀ ਉਹਨਾਂ ਵੱਲੋਂ ਗਾਈਡ ਕੀਤਾ ਗਿਆ ਜੀ?
ਸਾਡੇ ਮਹਿਕਮੇ ਵੱਲੋਂ, ਐਸ I R D ਵੱਲੋਂ, ਰੂਰਲ ਡਿਵੈਲਪਮੈਂਟ ਵੱਲੋਂ ਇੱਕ ਸਾਡੇ ਤਾਂ ਸਰਪੰਚਾਂ ਪੰਚਾਂ ਦੀ ਟ੍ਰੇਨਿੰਗ ਚੱਲ ਰਹੀ ਹੈ, ਜਿਹਦੇ ਵਿੱਚ ਆਪਾਂ ਨਵੇਂ ਸਰਪੰਚ, ਜਿਹੜੀਆਂ ਵੀ ਪੰਚਾਇਤਾਂ ਚੁਣੀਆਂ ਗਈਆਂ, ਉਹਨਾਂ ਦੇ ਨਵੇਂ ਨੁਮਾਇੰਦਿਆਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ ਜਿਹੜੀ ਹੈ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਰਿਸੋਰਸ ਪਰਸਨ ਇੱਥੇ ਆਏ। ਉਸ ਸੰਬੰਧ ਵਿੱਚ ਸਾਡੇ ਮਾਨਯੋਗ ਡੀਐਸਪੀ ਸਾਹਿਬ ਕੁਲਵਿੰਦਰ ਸਿੰਘ ਜੀ ਵਿਰਕ ਇੱਥੇ ਹਾਜ਼ਰ ਹੋਏ, ਜਿਨ੍ਹਾਂ ਨੇ ਕਿ ਬਹੁਤ ਹੀ ਵਧੀਆ ਉਹਦੇ ਵਿੱਚ ਨਵੀਆਂ ਪੰਚਾਇਤਾਂ ਨੂੰ ਦੱਸਿਆ ਕਿ ਆਪਣੇ ਐਂਟੀ ਡਰੱਗਸ ਬਾਰੇ, ਐਂਟੀ ਕ੍ਰਾਈਮ ਬਾਰੇ, ਕਿ ਜਿਹੜੇ ਅੱਜ ਕੱਲ੍ਹ ਡਿਜੀਟਲ ਕ੍ਰਾਈਮ ਹੋ ਰਹੇ ਆ ਤੇ ਜਿਹੜੇ ਕਿ ਨਸ਼ਾ ਅੱਜ ਹੋਰ ਅੱਜ ਕੱਲ੍ਹ ਬਹੁਤ ਜ਼ਿਆਦਾ ਰੁਝਾਨ ਜਿਹੜਾ ਬੱਚਿਆਂ ਦਾ ਹੈਗਾ, ਉਹਨੂੰ ਦੂਰ ਕਰਨ ਦੇ ਲਈ ਕਿ ਉਹ ਉਹਨਾਂ ਨੇ ਬਹੁਤ ਹੀ ਵਧੀਆ ਅੱਜ ਸਿੱਖਿਆ ਜਿਹੜੀ ਹੈ ਕਿ ਨਵੀਆਂ ਪੰਚਾਇਤਾਂ ਨੂੰ ਦੱਸਿਆ ਕਿ ਤੁਸੀਂ ਇਹਨਾਂ ਨੂੰ ਕਿ ਪਿੰਡ ਵਿੱਚ ਲੋਕਾਂ ਨੂੰ ਕਿ ਜਿਹੜੀ ਕਿ ਅਵੇਅਰਨੈਸ ਕਰੋ ਕਿ ਤਾਂ ਜੋ ਕਿ ਪਿੰਡਾਂ ਵਿੱਚੋਂ ਨਸ਼ਾ ਜਿਹੜਾ ਕਿ ਦੂਰ ਹੋ ਸਕੇ, ਤੇ ਜਿਹੜੇ ਬੰਦੇ ਕੋਈ ਨਸ਼ਾ ਵੇਚਦੇ ਆ ਜਾਂ ਕੋਈ ਨਸ਼ਾ ਕਰ ਰਹੇ ਆ ਬੱਚੇ, ਉਹਨਾਂ ਬਾਰੇ ਦੱਸਿਆ ਕਿ ਕਲੀਨਿਕ ਜਿਹੜਾ ਕਿ ਦਸੂਹੇ ਬਣਿਆ ਹੈਗਾ, ਕਿ ਆਪਾਂ ਜੇਕਰ ਕੋਈ ਬੱਚਾ ਬਹੁਤਾ ਹੀ ਜ਼ਿਆਦਾ ਇਹਨੂੰ ਕੋਈ ਹੈਬਚੁਅਲ ਹੈਗਾ ਇਸ ਚੀਜ਼ ਦਾ, ਤੇ ਉਹਨੂੰ ਯਾਨੀ ਕਿ ਆਪਾਂ ਉੱਥੇ ਉਹ ਕਲੀਨਿਕ 'ਚ ਲੈ ਕੇ ਜਾ ਕੇ ਫਿਰ ਤਾਂ ਆਪਾਂ ਉਹਦਾ ਜਿਹੜਾ ਟਰੀਟਮੈਂਟ ਜਿਹੜਾ ਕਿ ਕਰਵਾ ਦਈਏ, ਤੇ ਤਾਂ ਜੋ ਉਹ ਜਿਹੜਾ ਕਿ ਆਪਣੀ ਜ਼ਿੰਦਗੀ ਜਿਹੜੀ ਕਿ ਵਧੀਆ ਤਰੀਕੇ ਨਾਲ ਕਰ ਸਕੇ। ਇਸ ਤਰ੍ਹਾਂ ਦਾ ਉਹਨਾਂ ਨੇ ਬਹੁਤ ਤਰ੍ਹਾਂ ਦੀਆਂ ਗੱਲਾਂ ਯਾਨੀ ਕਿ ਅੱਜ ਲੋਕਾਂ ਨੂੰ ਅਵੇਅਰ ਕੀਤਾ ਹੈਗਾ। ਤੇ ਇਹਦੇ ਨਾਲ ਨਾਲ ਹੀ ਐਸ ਐਚ ਓ ਮੈਡਮ ਵੀ ਇੱਥੇ ਹਾਜ਼ਰ ਸੀ, ਉਹਨਾਂ ਨੇ ਵੀ ਆਪਣਾ ਸਪੀਚ ਵਿੱਚ ਦੱਸਿਆ ਕਿ ਇੱਦਾਂ ਕਿ ਐਂਟੀ ਡਰੱਗਸ ਔਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਕ੍ਰਾਈਮ ਹੈ, ਕਿ ਪੁਲਿਸ ਤੁਹਾਡੀ ਸੇਵਾ ਦੇ ਵਿੱਚ ਉਹ ਚੌਵੀ ਘੰਟੇ ਹਾਜ਼ਰ ਆ। ਤੇ ਇਸ ਤੋਂ ਇਲਾਵਾ ਮੈਂ ਵੀ ਆਪਣੇ ਪੱਧਰ ਤੇ ਸਰਪੰਚਾਂ ਪੰਚਾਂ ਨੂੰ ਇਹ ਬੇਨਤੀ ਕਰਦਾ ਜਾਂ ਅਪੀਲ ਕਰਦਾ ਕਿ ਤੁਸੀਂ ਵੀ ਯਾਨੀ ਕਿ ਵੱਧ ਤੋਂ ਵੱਧ ਜਿਹੜੇ ਹੈ ਕਿ ਇਸ ਕੰਮ ਦੇ ਲਈ ਐਂਟੀ ਡਰੱਗਸ ਦੇ ਨਾਲੇ ਜਿਹੜੇ ਡਿਜੀਟਲ ਕ੍ਰਾਈਮ ਵੱਧ ਰਹੇ, ਲੋਕਾਂ ਨੂੰ ਅਵੇਅਰ ਕਰੋ, ਤਾਂ ਜੋ ਜਿਹੜੇ ਕਿ ਲੋਕ ਪਿੰਡ ਵਾਲੇ ਕਿ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਤੋਂ, ਜਿਹੜੇ ਕ੍ਰਾਈਮ ਹੋ ਰਹੇ ਆ, ਇਹਨਾਂ ਤੋਂ ਬਚ ਸਕਣ। ਇਸ ਤੋਂ ਇਲਾਵਾ ਇੱਕ ਸਾਡੇ ਮਹਿਕਮੇ ਦਾ ਥੀਮ ਹੈ ਕਿ ਜੀਪੀਡੀਪੀ ਪਲਾਨ ਹੁੰਦਾ, ਜਿਹਦੇ ਵਿੱਚ ਆਪਾਂ ਕੀ ਗ੍ਰਾਮ ਸਭਾ ਕਰਦੇ ਹਾਂ। ਗ੍ਰਾਮ ਸਭਾ ਕਰਨ ਨਾਲ ਇਹ ਆ ਕਿ ਉਹਦੇ ਵਿੱਚ ਆਪਾਂ ਥੀਮ ਦੇ ਅੰਡਰ ਕਿ ਆਪਣਾ ਸੀਸੀਟੀਵੀ ਕੈਮਰੇ ਜਿਹੜੇ ਕਿ ਆਪਾਂ ਲਗਵਾਈਏ ਕਿ ਪਿੰਡ ਦੇ ਵਿੱਚ, ਕਿ ਜੇਕਰ ਆਪਾਂ ਨਿੱਜੀ ਪੱਧਰ ਤੇ ਵੀ ਲਵਾ ਸਕਦੇ ਆ, ਪੰਚਾਇਤ ਜਾਂ ਸਰਪੰਚ ਜਾਂ ਪੰਚਾਇਤ ਆਪਣੇ ਤੌਰ ਤੇ ਵੀ ਇੱਕ ਪੰਚਾਇਤ ਘਰ ਦੇ ਵਿੱਚ ਕੰਪਿਊਟਰ ਲਾ ਕੇ ਤੇ ਉਹ ਜਿਹੜਾ ਕਿ ਉਹ ਕਰ ਸਕਦੀ ਹੈਗੀ ਆ। ਇਹਦੇ ਨਾਲ ਕੀ ਕ੍ਰਾਈਮ ਦੇ ਵਿੱਚ ਜਿਹੜਾ ਕਿ ਕਾਫੀ ਜ਼ਿਆਦਾ ਰਿਡਿਊਸ ਹੋਏਗਾ ਤੇ।